ਆ ਬੰਦਾ ਸਿੰਘ ਬਹਾਦਰ ਮੁਖ ਚੋਂ ਸੀ ਉਚਾਰੀ ਨਾ।
ਹਾਂ, ਪੁੱਤ ਦੇ ਮੋਹ ਵਿੱਚ ਆ ਕੇ ਉਸਨੇ ਸਿੱਖੀ ਹਾਰੀ ਨਾ।
ਆ ਬੰਦਾ ਸਿੰਘ ਬਹਾਦਰ ਮੁਖ ਚੋਂ ਸੀ ਉਚਾਰੀ ਨਾ।
ਹਾਂ, ਪੁੱਤ ਦੇ ਮੋਹ ਵਿੱਚ ਆ ਕੇ ਉਸਨੇ ਸਿੱਖੀ ਹਾਰੀ ਨਾ।
ਆ ਸਿਰ ਦੇ ਨਾਲ ਨਿਭਾਇਆ, ਸਿਰ ਦੇ ਨਾਲ ਨਿਭਾਇਆ ਕੀਤੇ ਕੌਲ ਕਰਾਰਾਂ ਨੂੰ। ਝੁਕਦੇ ਰਹਿਣੇ ਸੀਸ ਸਦਾ ਸਿੰਘਾਂ ਸਰਦਾਰਾਂ ਨੂੰ। ਝੁਕਦੇ ਰਹਿਣੇ ਸੀਸ ਸਦਾ ਸਿੰਘਾਂ ਸਰਦਾਰਾਂ ਨੂੰ। ਆਓ ਗੁਰਮੁਖ ਸਿੰਘ ਜੋ ਮੌਤ ਲਾੜੀ ਨੂੰ ਹੱਸ ਕੇ ਵਰ ਜਾਂਦੇ।
ਹਾਂ, ਪੂਜੇ ਜਾਣ ਜਵਾਨ ਸਦਾ ਜੋ ਨੇਕੀ ਕਰ ਜਾਂਦੇ।
ਆ ਗੁਰਮੁਖ ਸਿੰਘ ਜੋ ਮੌਤ ਲਾੜੀ ਨੂੰ ਹੱਸ ਕੇ ਵਰ ਜਾਂਦੇ।
ਹਾਂ, ਪੂਜੇ ਜਾਣ ਜਵਾਨ ਸਦਾ ਜੋ ਨੇਕੀ ਕਰ ਜਾਂਦੇ।
ਆਓ ਆਰਫ ਕੰਗ ਮਹਿਤਾਬ ਗਾਉਂਦੇ, ਆਰਫ ਕੰਗ ਮਹਿਤਾਬ ਗਾਉਂਦੇ ਢਾਡੀ ਵਾਰਾਂ ਨੂੰ। ਝੁਕਦੇ ਰਹਿਣੇ ਸੀਸ ਸਦਾ ਸਿੰਘਾਂ ਸਰਦਾਰਾਂ ਨੂੰ। ਝੁਕਦੇ ਰਹਿਣੇ ਸੀਸ ਸਦਾ ਸਿੰਘਾਂ ਸਰਦਾਰਾਂ ਨੂੰ। ਝੁਕਦੇ ਰਹਿਣੇ ਸੀਸ ਸਦਾ ਸਿੰਘਾਂ ਸਰਦਾਰਾਂ ਨੂੰ।
ਵਾਹਿਗੁਰੂ ਜੀ। ਦਾਦ ਦੇਤੀ ਹੈ ਗਰਦਸ਼ੇ ਦੌਰਾਂ, ਜ਼ਿੰਦਗੀ ਇਹਤਰਾਮ ਕਰਤੀ ਹੈ। ਇਸ਼ਕ ਜਬ ਮੌਤ ਸੇ ਉਲਝਤਾ ਹੈ ਤੋ ਮੌਤ ਵੀ ਝੁਕकर ਸਲਾਮ ਕਰਤੀ ਹੈ। ਇਸ਼ਕ ਮਜਾਜੀ ਹੁਸਨੋਂ ਕਹਿੰਦੇ ਇਸ਼ਕ ਹਕੀਕੀ ਰੱਬ ਤੋਂ। ਏਕ ਮੇਲ ਦੁਆ ਮੁਕਤੀ ਲੋੜੈ ਦੋਏ ਨਾ ਖਾਲੀ ਲੱਭ ਤੋਂ। ਦੇਖ ਮਨੁੱਖਤਾ ਦੁੱਖਾਂ ਨੂਰੀ ਜੋ ਸੱਜਣ ਕਟ ਮਰਦੇ। ਇਸ਼ਕ ਬੇਗਰਜਾ ਦੇਸ਼ ਭਗਤੀ ਦਾ ਇਹ ਹੈ ਉੱਤਮ ਸਭ ਤੋਂ। ਪਰਮ ਪੂਜਿਆ ਪਾਦ ਵਾਲੀਏ ਕੁਲ ਆਲਮ, ਪਤਿਤ ਪਾਵਨ ਭਗਤ ਵਸ਼ਲ ਜਗਦੀ ਹੋਈ ਜੋਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ।
ਤਿੰਨਾਂ ਦੇ ਪਾਵਨ ਪਵਿੱਤਰ ਮੁਕੱਦਸ ਦਰਬਾਰ ਦਾ ਸ਼ਿੰਗਾਰ ਬਣ ਬੈਠੇ ਗੁਰੂ ਪਿਆਰੇ ਖਾਲਸਾ ਜੀ। ਪਹਿਲੀ ਵਾਰ ਆਪ ਸੰਗਤਾਂ ਦੇ ਦਰਸ਼ਨ ਦਾਰੇ ਕਰਨ ਦਾ ਸੁਭਾਗ ਪ੍ਰਾਪਤ ਹੋਇਆ ਹੈ। ਸਤਿਕਾਰਯੋਗ ਬਾਬਾ ਜੀ ਬਾਬਾ ਮਹਿਤਾਬ ਸਿੰਘ ਜੀ 10 ਪਿਛਲੇ ਮਹੀਨੇ ਹੀ ਬਾਹਰੋਂ ਆਇਆ ਇੰਗਲੈਂਡ ਦੇ ਵਿੱਚੋਂ। ਉੱਥੇ ਢਾਡੀ ਦਰਬਾਰ ਦੇ ਵਿੱਚ ਇਹਨਾਂ ਨੇ ਹੁਕਮ ਲਗਾ ਦਿੱਤਾ ਸੀ ਆਪ ਸੰਗਤਾਂ ਦੇ ਦਰਸ਼ਨ ਦਾਰੇ ਕਰਨ ਵਾਸਤੇ। ਅੱਜ ਆਪ ਸੰਗਤਾਂ ਦੇ ਦਰਸ਼ਨ ਕਰਨ ਵਾਸਤੇ, ਜੋੜੇ ਝਾੜਨ ਵਾਸਤੇ ਸਟੇਜ ਤੇ ਸੁਭਾਏ ਮਾਣ ਆ। ਗੁਰੂ ਪਾਤਸ਼ਾਹ ਕਿਰਪਾ ਕਰਨ। ਸਟੇਜ ਦੀ ਸੇਵਾ ਸੰਭਾਲ ਰਹੇ ਬਹੁਤ ਹੀ ਸਤਿਕਾਰਯੋਗ ਗਿਆਨੀ ਜਸਬੀਰ ਸਿੰਘ ਜੀ ਵਣੀਏ ਕਿ ਹੁਕਮ ਉਹਨਾਂ ਨੇ ਲਾ ਹੀ ਦਿੱਤਾ ਹੈ। ਸਮਾਂ ਆਪ ਸੰਗਤਾਂ ਜਾਣਦੇ ਹੋ, ਸਿਆਰੀਆਂ ਬੜੀਆਂ ਪਿਆਰ ਵਾਲੀਆਂ ਰੂਹਾਂ ਖਾਲਸਾ ਜੀ। ਆਓ ਕੁਝ ਵੀ ਕਹਿਣ ਤੋਂ ਪਹਿਲਾਂ ਸਾਰੀਆਂ ਸੰਗਤਾਂ ਕਰੋ ਕਿਰਪਾ, ਦੋ ਇੱਕ ਵਾਰ ਜੋੜੋ ਫਤਿਹ ਬੁਲਾ ਲਈਏ, ਮਹਾਰਾਜ ਦੇ ਚਰਨਾਂ 'ਚ ਹਾਜ਼ਰੀ ਲਗਵਾਈਏ। ਦਾਸ ਬੇਨਤੀ ਕਰੇਗਾ, ਜਿੱਥੋਂ ਤੱਕ ਵੀ ਸਪੀਕਰਾਂ ਦੀ ਆਵਾਜ਼ ਆਉਂਦੀ ਹੈ ਨਾ, ਸਾਡੇ ਚੋਂ ਇੱਕ ਵੀ ਰਸਨਾ ਐਸੀ ਨਾ ਹੋਵੇ ਜਿਹੜੀ ਫਤਿਹ ਦੇ ਸਿਮਰਨ ਤੋਂ ਵਾਂਝੀ ਰਹਿ ਜਾਵੇ। ਵਾਂਝੀ ਸਿਮਰਨ ਹੈ ਇਹ ਫਤਿਹ ਕੋਈ ਆਮ ਜਿਹੀ ਚੀਜ਼ ਨਹੀਂ ਖਾਲਸਾ ਜੀ। ਸਟੇਜ ਤੇ ਕੋਈ ਬੁਲਾਰਾ ਬੋਲ ਰਿਹਾ ਹੁੰਦਾ ਹੈ ਨਾ, ਗੁਰੂ ਕੀਆਂ ਸੰਗਤਾਂ ਜਿੰਨੇ ਜੋਸ਼ ਵਿੱਚ ਆ ਕੇ ਫਤਿਹ ਬੁਲਾਉਂਦੀਆਂ, ਬੁਲਾਰੇ ਨੂੰ ਓਨਾ ਬਲ ਮਿਲਦਾ ਜੇ, ਬਲ ਆਪ ਸੰਗਤਾਂ ਦੀ ਫਤਿਹ। ਕਿਉਂਕਿ ਜਿਹੜੀ ਫਤਿਹ ਅਕਾਲ ਪੁਰਖ ਵਾਹਿਗੁਰੂ ਦੀ ਫਤਿਹ ਅਕਾਲ ਦੀ, ਜਦੋਂ ਆਪਾਂ ਸਾਰੀਆਂ ਸੰਗਤਾਂ ਇਕੱਤਰ ਹੋ ਕੇ ਫਤਿਹ ਬੁਲਾਉਂਦੇ ਆ ਤੇ ਇਹ ਗੂੰਜ ਅਕਾਲ ਪੁਰਖ ਵਾਹਿਗੁਰੂ ਦੇ ਸੱਚਖੰਡ ਤੱਕ ਪਹੁੰਚਦੀ ਖਾਲਸਾ ਜੀ। ਜਿਹੜਾ ਕੁੱਲ ਕਲਾਵਾਂ ਦਾ ਪਾਤਸ਼ਾਹ, ਆਓ ਕਰੋ ਕਿਰਪਾ ਸਾਧ ਸੰਗਤ। ਜੇ ਕੋਈ ਮਾਈ ਭਾਈ ਪ੍ਰਸ਼ਾਦੇ ਬਣਾ ਰਿਹਾ, ਵਰਤਾ ਰਿਹਾ ਏ, ਕੋਈ ਦਰਸ਼ਨ ਦਾਰੇ ਮਹਾਰਾਜ ਦੇ ਕਰ ਰਹੇ, ਆਪਾਂ ਸੰਗਤਾਂ ਮਹਾਰਾਜ ਦੀ ਹਜ਼ੂਰੀ 'ਚ ਜੁੜ ਕੇ ਬੈਠੇ ਹਾਂ। ਕਰੋ ਕਿਰਪਾ ਸਾਰੀਆਂ ਸੰਗਤਾਂ, ਦੋਵੇਂ ਹੱਥ ਜੋੜੋ, ਸੀਸ ਝੁਕਾਓ, ਪਿਆਰ ਵਿੱਚ ਆਓ ਤੇ ਗੱਜ ਕੇ ਗਜਾਓ, ਆਖੋ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਨ੍ਹਾਂ ਸਾਸ ਗਰਾਸ ਨਾ ਵਿਸਰੈ, ਹਰ ਨਾਮਾ ਮਨ ਮੰਤ, ਧੰਨ ਸੇ ਸੇਈ ਨਾਨਕਾ ਪੂਰਨ ਸੋਈ ਸੰਤ। ਪੂਰਨ ਸੰਤ, ਪੂਰਨ ਬ੍ਰਹਮ ਗਿਆਨੀ। ਸਤਿਕਾਰਯੋਗ ਸੰਤ ਬਾਬਾ ਸੂਬਾ ਸਿੰਘ ਜੀ, ਸਤਿਕਾਰਯੋਗ ਸੰਤ ਬਾਬਾ ਜਗਤ ਸਿੰਘ ਸਾਹਿਬ ਜੀ, ਜਿਨ੍ਹਾਂ ਦੇ ਤਪ ਸਥਾਨ ਤੇ ਆਪਾਂ ਸਾਰੀਆਂ ਸੰਗਤਾਂ ਚੌਂਕੜੇ ਸਜਾ ਕੇ ਬੈਠੇ ਹੋਏ ਹਾਂ ਖਾਲਸਾ ਜੀ। ਦੁਨੀਆ ਦੇ ਲੋਕ ਉਹਨਾਂ ਕੰਢਾਂ ਦੇ ਵਿੱਚ ਜਾ ਜਾ ਕੇ, ਜੰਗਲਾਂ ਵਿੱਚ ਜਾ ਜਾ ਕੇ ਤਪ ਕਰਦੇ ਖਾਲਸਾ ਜੀ। ਕਿਉਂ? ਕਹਿੰਦੇ ਸਾਨੂੰ ਸਵਰਗ ਮਿਲ ਜਾਵੇ, ਸਵਰਗ। ਸਤਪੁਰਸ਼ ਮਹਾਂਪੁਰਸ਼ ਜਦੋਂ ਤਪ ਕਰਦੇ ਸਵਰਗ ਦੀ ਭਾਲ ਵਿੱਚ ਨਹੀਂ ਜੇ ਕਰਦੇ। ਕਿਸੇ ਵਿਦਵਾਨ ਸੱਜਣ ਨੇ ਆਖਿਆ, ਇਹ ਮਹਾਂਪੁਰਸ਼ਾਂ ਦਾ ਅਕੀਦਾ ਹੋਇਆ ਕਰਦਾ ਏ, ਸਵਰਗ ਤੋਂ ਮੰਜ਼ਿਲ ਹੈ ਥਕੇ ਹਾਰੋਂ ਕੀ, ਹਮ ਤੋਂ ਮੁਸਾਫਰ ਹੈ ਚਲਤੇ ਜਾਏਂਗੇ। ਇਸ ਕਰਕੇ ਫਿਰ ਐਸੇ ਸਤਪੁਰਸ਼ਾਂ ਦੇ ਨਾਮ ਦੇ ਨਾਲ ਲੱਗਦਾ ਸੱਚਖੰਡ ਵਾਸੀ, ਜਿਨ੍ਹਾਂ ਨੂੰ ਗੁਰੂ ਪਾਤਸ਼ਾਹ ਆਪਣੀ ਗੋਦ ਵਿੱਚ ਹੀ ਲੈ ਕੇ ਬਿਠਾ ਲੈਂਦੇ, ਗੋਦ ਵਿੱਚ।
ਉਹਨਾਂ ਦੀਆਂ ਕੀਤੀਆਂ ਹੋਈਆਂ ਕਮਾਈਆਂ ਅੱਜ ਸੰਗਤਾਂ ਦੇ ਦਰਸ਼ਨ ਦੀਦਾਰੇ ਕਰਕੇ ਹੜ੍ਹ ਆਇਆ ਪਿਆ, ਸੰਗਤਾਂ ਦਾ ਪਤਾ ਚੱਲਦਾ ਖਾਲਸਾ ਜੀ। ਐਵੇਂ ਦੁਨੀਆ ਇਕੱਤਰ ਨਹੀਂ ਜੋ ਹੋਇਆ ਕਰਦੀ, ਇਹ ਮਨ ਮਾਰਨਾ ਪੈਂਦਾ ਮਨ। ਸਤਿਗੁਰੂ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ, ਅੱਜ ਮਹਾਂਪੁਰਸ਼ਾਂ ਦੀ ਯਾਦ ਵਿੱਚ ਆਪਾਂ ਸਾਰੀਆਂ ਸੰਗਤਾਂ ਸਜੇ ਹੋਏ ਹਾਂ। ਸਟੇਜ ਤੇ ਸੁਭਾਏ ਮਾਨ ਬਹੁਤ ਹੀ ਸਤਿਕਾਰਯੋਗ ਜਥੇਦਾਰ ਬਾਬਾ ਅਮਰੀਕ ਸਿੰਘ ਸਾਹਿਬ ਜੀ, ਉਹਨਾਂ ਸਮਾਗਮ ਦਾ ਵੀ ਹੁਕਮ ਲਗਾ ਦਿੱਤਾ ਤੇ ਬਹੁਤ ਸਾਰਾ ਪਿਆਰ ਵੀ ਬੱਚਿਆਂ ਨੂੰ ਦਿੰਦੇ, ਗੁਰੂ ਪਾਤਸ਼ਾਹ ਕਿਰਪਾ ਕਰਨ। ਸਤਿਕਾਰਯੋਗ ਸੰਤ ਬਾਬਾ ਗੁਰਬਚਨ ਸਿੰਘ ਸਾਹਿਬ ਜੀ, ਉਹ ਵੀ ਹਾਜ਼ਰੀਆਂ ਭਰ ਕੇ ਆਪ ਸੰਗਤਾਂ ਵਿੱਚੋਂ ਗਏ ਨੇ। ਆਓ ਸੰਗਤ ਜੀਓ, ਜਿਹੜੇ ਕਾਰਜ ਵਾਸਤੇ ਸੱਚੇ ਪਾਤਸ਼ਾਹ ਨੇ ਢਾਡੀ ਸਿੰਘਾਂ ਦੀ ਸੰਪਾਦਨਾ ਕੀਤੀ ਹੈ, ਗੁਰੂ ਕੇ ਇਤਿਹਾਸ ਦੇ ਨਾਲ ਸੁਰਤੀਆਂ ਬਿਰਤੀਆਂ ਜੋੜਨ ਦਾ ਸਮਾਂ ਆ ਗਿਆ ਜੇ। 1 ਘੰਟੇ ਦਾ ਸਮਾਂ ਬਚਿਆ ਜੇ, 1 ਘੰਟੇ ਦਾ। ਜਿਹੜੇ ਇਤਿਹਾਸ ਵਰਕੇ ਦਾਸ ਨੇ ਆਪ ਸੰਗਤਾਂ ਦੇ ਚਰਨ 'ਚ ਰੱਖ ਰਹੇ ਨੇ ਨਾ, ਵੈਸੇ ਸੁਭਾਅ ਹੈ, ਆਪ ਸੰਗਤ ਨੇ ਥੋੜਾ ਥੋੜਾ ਕਲਮ ਦਾ ਵੀ ਦਾਨ ਬਖਸ਼ਿਆ ਹੈ, ਹੁਕਮ ਆਪ ਸੰਗਤਾਂ ਅਸੀਸ ਬਖਸ਼ੀਏ, ਲਿਖਣ ਦਾ ਯਤਨ ਕੀਤਾ। ਦਾਸ ਨੇ ਆਪ ਸੰਗਤਾਂ ਦੇ ਚਰਨਾਂ 'ਚ ਐਸੇ ਮਰਦ ਦਾ ਇਤਿਹਾਸ ਰੱਖਣਾ ਹੈ ਜਿਹਨੇ 90 ਸਾਲ ਦੀ ਉਮਰ ਵਿੱਚ ਖੰਡਾ ਖੜਕਾ ਕੇ ਦੁਨੀਆ ਦੇ ਲੋਕਾਂ ਨੂੰ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪੰਕਤੀ ਗੁਰਮੁਖ ਬੁੱਢੇ ਕਦੇ ਨਹੀਂ, ਇਹਦਾ ਵਖਿਆਨ ਕਰਕੇ ਦਿਖਾਇਆ। ਵਖਿਆਨ ਜਦੋਂ ਸਾਡੀ ਰਗ ਰਗ ਦੇ ਵਿੱਚ ਗੁਰੂ ਕੀ ਬਾਣੀ ਦੌੜਦੀ ਹੈ ਨਾ, ਜਦੋਂ ਸਾਡੀਆਂ ਰਗਾਂ ਦੇ ਵਿੱਚ ਖੂਨ ਦੇ ਨਾਲ ਨਾਲ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਖੰਡੇ ਬਾਟੇ ਦੀ ਪੌਲ ਦੌੜਦੀ ਹੈ ਖਾਲਸੇ, ਫਿਰ ਮੌਤ ਦਾ ਉੱਥੇ ਕੋਈ ਅਸਰ ਨਹੀਂ ਰਹਿ ਜਾਂਦਾ। ਵਿਦਵਾਨ ਸੱਜਣ ਕਹਿੰਦਾ, ਮਾਰੇ ਮੌਤ ਦੇ ਲੋਕ ਫਨਾਹ ਹੋ ਗਏ, ਐ ਪਰ ਖਾਲਸੇ ਮੌਤ ਪਰਨਾ ਛੱਡੀ। ਡਰ ਕੇ ਮੌਤ ਤੋਂ ਲੁਕੇ ਕਈ ਬਲਕਾਰ ਵਾਲੇ, ਐ ਪਰ ਖਾਲਸੇ ਮੌਤ ਡਰਾ ਛੱਡੀ। ਦੇਖ ਮੌਤ ਨੂੰ ਰੋਵਦੀ ਕੁੱਲ ਦੁਨੀਆ, ਐ ਪਰ ਖਾਲਸੇ ਮੌਤ ਰਵਾ ਛੱਡੀ। ਮਣੀ ਸਿੰਘ ਨੇ ਬੰਦ ਕਟਾਉਣ ਵੇਲੇ ਮੌਤ ਉਂਗਲਾਂ ਉੱਤੇ
ਨਚਾ ਛੱਡੀ।
ਸਿੱਖੀ ਖੰਡੇ ਦੀ ਧਾਰ ਚੋਂ ਹੋਈ ਪੈਦਾ। ਅਸੀਂ ਕਹਿੰਦੇ ਖੰਡਾ ਏ ਤੇਗ ਏ, ਜਦੋਂ ਮੈਦਾਨੇ ਜੰਗ ਵਿੱਚ ਚੱਲਦਾ ਦੁਨੀਆ ਦੇ ਲੋਕਾਂ ਨੂੰ ਮੌਤ ਆਉਂਦੀ ਏ, ਮੌਤ। ਇਹਦਾ ਭਾਵ ਅਰਥ ਖਾਲਸਾ ਤਾਂ ਜੰਮੇ ਹੀ ਮੌਤ ਦੇ ਵਿੱਚੋਂ ਹੈ, ਮੌਤ ਕਿੱਥੋਂ ਮਾਰ ਸਕੇ ਖਾਲਸਾ? ਸਿੱਖੀ ਖੰਡੇ ਦੀ ਧਾਰ ਚੋਂ ਹੋਈ ਪੈਦਾ, ਕੌਣ ਜੰਮਿਆ ਇਹਨੂੰ ਮਿਟਾਉਣ ਵਾਲਾ? ਸ਼ਮਾ ਸਾਹਮਣੇ ਬਲਦੀ ਵੇਖ ਕੇ ਤੇ ਫਿਰ ਪਰਵਾਨੇ ਨੂੰ ਕੌਣ ਹਟਾਉਣ ਵਾਲਾ?